ਅਸੀਂ ਨਹੀਂ ਚਾਹੁੰਦੇ ਕਿ ਇਹੋ ਜਿਹੇ ਲੀਡਰਸ ਪੈਦਾ ਕਰੀਏ ਜਿਹੜੇ ਲੋਕਾਂ ਤੋਂ ਟੁੱਟ ਜਾਣ, ਜਿਹੜੇ ਲੋਕਾਂ ਨੂੰ ਮਿਲਣ ਹੀ ਨਾ। ਅਸੀਂ ਹਮੇਸ਼ਾ, ਸਾਡਾ ਪਰਿਵਾਰ ਇਹੀ ਸੋਚ ਰੱਖਦਾ ਹੈ ਕਿ ਲੋਕਾਂ ਦੇ ਵਿੱਚ ਰਹੀਏ, ਲੋਕਾਂ ਦੇ ਦੁੱਖਾਂ ਸੁੱਖਾਂ 'ਚ ਜਿੰਨਾ ਹਿੱਸਾ ਹੋ ਸਕਦਾ ਆਪਾਂ ਆਪਦਾ ਸਮਾਂ ਕੱਢ ਕੇ ਹਿੱਸਾ ਪਾਈਏ, ਕਿਉਂਕਿ ਇਹੀ ਅਸਲੀ ਖੁਸ਼ੀ ਹੈ। ਅੱਜ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਮੈਡਮ ਪਰਮਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਕ ਸੱਦਾ ਪੱਤਰ ਦਿੱਤਾ ਕਿ ਤੁਸੀਂ ਸਕੂਲ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਜਾਓ, ਇੰਨਾ ਵਧੀਆ ਮਾਹੌਲ ਲੱਗੂਗਾ ਕਿ ਤੁਹਾਡਾ ਮੱਲੋ ਮੱਲੀ ਜੀ ਲੱਗ ਜਾਣਾ, ਤੁਹਾਨੂੰ ਸਮੇਂ ਦਾ ਪਤਾ ਨਹੀਂ ਲੱਗਣਾ ਵੀ ਘੰਟਾ ਬੈਠ ਕੇ ਗਏ ਹੋ ਕਿ ਦੋ ਘੰਟੇ। ਸੋ ਅੱਜ ਉਹੀ ਮੈਂ ਫੀਲ ਕੀਤਾ, ਇੰਨਾ ਬੱਚਿਆਂ 'ਚ ਟੈਲੈਂਟ ਹੈ, ਕੋਈ ਵੀ ਬੱਚਾ ਹੈ, ਹਰ ਮੈਨੂੰ ਲੱਗਦਾ ਬੱਚਾ ਪਾਰਟੀਸਪੇਟ ਕਰਨਾ ਚਾਹੁੰਦਾ। ਅੱਜ ਕੱਲ੍ਹ ਦਾ ਮਾਹੌਲ ਇਹੋ ਜਿਹਾ ਹੈ ਕਿ ਕੋਈ ਬੱਚਾ ਪਿੱਛੇ ਨਹੀਂ ਹਟਦਾ, ਕੋਈ ਸਿੰਗਿੰਗ 'ਚ ਹੈ, ਕੋਈ ਡਾਂਸਿੰਗ 'ਚ ਹੈ, ਕੋਈ ਹੋਰ ਕੰਮ ਕਰ ਰਿਹਾ ਹੈ। ਮੈਂ ਦੇਖ ਰਹੀ ਹਾਂ ਹਰ ਬੱਚਾ ਟੈਲੈਂਟਡ ਹੈ। ਪੇਰੈਂਟਸ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਬੱਚਿਆਂ ਨੂੰ ਮੌਕਾ ਦਿੰਦੇ ਆ ਕਿ ਉਹ ਆਪਣਾ ਪਰਫਾਰਮੈਂਸ ਕਰਨ, ਜਿਹੜਾ ਦਿਲ ਕਰਦਾ ਉਹ ਫੀਲਡ ਚੂਜ਼ ਕਰਨ, ਕਿਉਂਕਿ ਸਾਡੇ ਟਾਈਮ 'ਚ ਇੰਨੀਆਂ ਖੁੱਲ੍ਹਾਂ ਹੁੰਦੀਆਂ ਨਹੀਂ ਸੀਗੀਆਂ। ਸ਼ਾਇਦ ਮੇਰੀ ਉਮਰ ਦੇ ਜਿਹੜੇ ਹੋਣਗੇ, ਸਪੈਸ਼ਲੀ ਲੜਕੀਆਂ ਨੂੰ ਪੇਰੈਂਟਸ ਹਮੇਸ਼ਾ ਕਹਿ ਦਿੰਦੇ ਸੀ ਵੀ ਕੋਈ ਲੋੜ ਨਹੀਂ, ਛੁੱਟੀ ਕਰ ਲਓ, ਪਰਫੋਰਮ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪਰ ਅੱਜ ਕੱਲ੍ਹ ਦੇ ਪੇਰੈਂਟਸ ਇੰਨੇ ਮੈਨੂੰ ਲੱਗਦਾ ਹੈ ਵਧੀਆ ਸੋਚਦੇ ਨੇ ਕਿ ਆ ਹਰੇਕ ਬੱਚੇ ਨੂੰ ਇਕੁਅਲ ਓਪਰਚੁਨਿਟੀ ਦਿੰਦੇ ਨੇ ਕਿ ਸਾਡਾ ਬੱਚਾ ਵੀ ਜਾ ਕੇ ਪਰਫੋਰਮ ਕਰ ਸਕਦਾ ਹੈ ਅਤੇ ਜਿਹੜਾ ਮਰਜ਼ੀ ਫੀਲਡ ਚੂਜ਼ ਕਰ ਸਕਦਾ ਹੈ। ਸਾਰੀ ਸਾਧ ਸੰਗਤ ਦੇ ਪਿਆਰ ਨਾਲ ਦੋ ਹਜ਼ਾਰ ਬਾਈ 'ਚ ਤੁਸੀਂ ਐਮ ਐਲ ਏ ਚੁਣਿਆ, ਇਹੋ ਜਿਹਾ ਐਮ ਐਲ ਏ ਚੁਣਿਆ ਜਿਹੜਾ ਲੋਕਾਂ ਵਿੱਚ ਹੀ ਰਹਿੰਦਾ, ਜਿਹਨੂੰ ਜਿੰਨੀ ਵਾਰ ਵੀ ਅਸੀਂ ਮਿਲਦੇ ਹਾਂ ਸਿਰਫ ਆਪਦੇ ਹਲਕੇ ਦੀ ਗੱਲ ਕਰਦੇ ਨੇ, ਕਦੇ ਪਰਸਨਲ ਗੱਲ ਕੀਤੀ ਹੋਈ ਨਹੀਂ। ਮੈਂ ਜਿੰਨੀ ਵਾਰ ਵੀ ਮਿਲੀ ਹਾਂ ਮੈਨੂੰ ਹਮੇਸ਼ਾ ਸਿੱਖਣ ਨੂੰ ਮਿਲਦਾ ਹੈ ਕਿ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੂੰ ਸਿਰਫ ਹਲਕੇ ਦੀ ਤਰੱਕੀ ਨਾਲ ਮਤਲਬ ਹੈ, ਹੋਰ ਕਿਸੇ ਚੀਜ਼ ਨਾਲ ਕੋਈ ਲੈਣ ਦੇਣ ਨਹੀਂ, ਕਿਉਂਕਿ ਪਰਮਾਤਮਾ ਦਾ ਦਿੱਤਾ ਸਾਰਾ ਕੁਛ ਹੈ ਇਹਨਾਂ ਕੋਲ। ਅਤੇ ਜਿੰਨਾ ਮੈਂ ਮੈਡਮ ਨਾਲ ਵਿਚਰੀ ਹਾਂ, ਕਿਉਂਕਿ ਇੱਕ ਸਾਲ ਤੋਂ ਐਮ ਐਲ ਏ ਸਾਹਿਬ ਵੀ ਕਹਿੰਦੇ ਸੀ ਤੁਹਾਡਾ ਪਿਆਰ ਜ਼ਿਆਦਾ ਹੋ ਗਿਆ, ਇੱਕ ਸਾਲ ਤੋਂ ਕੰਟੀਨਿਊ ਹੀ ਮੈਡਮ ਦੇ ਨਾਲ ਕੰਮ ਕੀਤਾ ਅਤੇ ਹਮੇਸ਼ਾ ਮੈਮ ਤੋਂ ਵੀ ਇੰਨੀ ਪੇਸ਼ੈਂਸ, ਇੰਨੀ ਐਨਰਜੀ ਸਿੱਖਣ ਨੂੰ ਮਿਲਦੀ ਹੈ ਕਿ ਕਦੇ ਵੀ ਥੱਕਦੇ ਨਹੀਂ ਗੇ। ਕੋਈ ਪ੍ਰੋਗਰਾਮ ਹੁੰਦਾ ਤੇ ਸਭ ਤੋਂ ਪਹਿਲਾਂ ਪਹੁੰਚੇ ਹੁੰਦੇ ਆ ਅਤੇ ਸਭ ਤੋਂ ਲਾਸਟ 'ਚ ਜਾਂਦੇ ਆ। ਧੂਰੀ ਵੀ ਕਈ ਵਾਰ ਪ੍ਰੋਗਰਾਮਾਂ 'ਤੇ ਆਉਂਦੇ ਆ ਸੀ ਐਮ ਸਾਹਿਬ ਦੇ ਹਲਕੇ 'ਚ, ਮੈਮ ਨੇ ਸਾਰੀ ਕਮਾਂਡ ਲਈ ਹੁੰਦੀ ਹੈ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ, ਮੈਂ ਹੈਗੀ ਹਾਂ। ਸੋ ਜਿੱਥੇ ਵੀ ਜਾਂਦੇ ਆ ਅਸੀਂ ਤਾਂ ਬੇਫਿਕਰੇ ਹੋ ਜਾਂਦੇ ਕਿ ਮੈਡਮ ਹੈਗੇ ਨੇ। ਸੋ ਅੱਜ ਬਹੁਤ ਵਧੀਆ ਲੱਗਿਆ ਤੁਹਾਡੇ ਵਿੱਚ ਆ ਕੇ, ਵਿਚਰ ਕੇ, ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਬੱਚਿਆਂ ਦੀ ਪਰਫਾਰਮੈਂਸ ਦੇਖ ਕੇ। ਅਤੇ ਮੈਂ ਮੈਮ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਇਹੋ ਜਿਹੇ ਪ੍ਰੋਗਰਾਮਾਂ 'ਤੇ ਬੁਲਾਉਂਦੇ ਰਿਹਾ ਕਰੋ ਸਾਨੂੰ ਵੀ, ਕਿਉਂਕਿ ਅਸੀਂ ਜੜ੍ਹਾਂ ਨਾਲ ਜੁੜੇ ਰਹਿਣਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਇਹੋ ਜਿਹੇ ਲੀਡਰਸ ਪੈਦਾ ਕਰੀਏ ਜਿਹੜੇ ਲੋਕਾਂ ਤੋਂ ਟੁੱਟ ਜਾਣ, ਜਿਹੜੇ ਲੋਕਾਂ ਨੂੰ ਮਿਲਣ ਹੀ ਨਾ। ਅਸੀਂ ਹਮੇਸ਼ਾ, ਸਾਡਾ ਪਰਿਵਾਰ ਇਹੀ ਸੋਚ ਰੱਖਦਾ ਹੈ ਕਿ ਲੋਕਾਂ ਦੇ ਵਿੱਚ ਰਹੀਏ, ਲੋਕਾਂ ਦੇ ਦੁੱਖਾਂ ਸੁੱਖਾਂ 'ਚ ਜਿੰਨਾ ਹਿੱਸਾ ਹੋ ਸਕਦਾ ਆਪਾਂ ਆਪਦਾ ਸਮਾਂ ਕੱਢ ਕੇ ਹਿੱਸਾ ਪਾਈਏ, ਕਿਉਂਕਿ ਇਹੀ ਅਸਲੀ ਖੁਸ਼ੀ ਹੈ।
ਘਰੇ ਬੈਠੇ ਹੁੰਦੇ ਆ, ਕਈ ਵਾਰ ਸੋਚਣ ਲੱਗ ਜਾਂਦੇ ਆ ਕਿ ਅੱਜ ਜੇ ਫਲਾਣਾ ਪ੍ਰੋਗਰਾਮ ਅਟੈਂਡ ਕਰ ਲੈਂਦੇ ਵਧੀਆ ਹੋ ਜਾਣਾ ਸੀਗਾ। ਘਰੇ ਬੈਠੇ ਕੀ ਕਰਦੇ ਆ, ਵਿਹਲੇ ਆ, ਕੋਈ ਨਾ ਕੋਈ ਤੁਹਾਡੀ ਗੱਲ ਸੁਣਦੇ ਆ, ਕੋਈ ਸਿੱਖਣ ਨੂੰ ਮਿਲਦਾ, ਕੋਈ C M ਸਾਹਿਬ ਨੂੰ ਜਾ ਕੇ ਅਸੀਂ ਵੀ ਰਾਇ ਦਿੰਦੇ ਆ ਕਿ ਆਹ ਹਲਕੇ 'ਚ ਆਹ ਕੰਮ ਹੋਣ ਵਾਲਾ ਹੈ, ਪਹਿਲ ਦੇ ਆਧਾਰ 'ਤੇ ਕਰਾ ਕੇ ਦਿਓ। ਸੋ ਅੱਜ ਵਧੀਆ ਲੱਗਿਆ ਤੁਹਾਡੇ ਵਿੱਚ ਵਿਚਰ ਕੇ, ਮਿਲ ਕੇ। ਪਰਮਾਤਮਾ ਕਰੇ ਹਾਸੇ ਖੇਡੇ ਖੁਸ਼ੀਆਂ ਇਦਾਂ ਹੀ ਬਰਕਰਾਰ ਰਹਿਣ। ਸਾਡੇ ਪੰਜਾਬ ਦੇ ਬੱਚੇ ਆ ਜਿਹੜੇ ਉਹ ਤਰੱਕੀਆਂ ਕਰਨ, ਜਿਹੜੇ ਫੀਲਡ 'ਚ ਵੀ ਜਾਣਾ ਚਾਹੁੰਦੇ ਆ, ਪਰਮਾਤਮਾ ਸਾਰੇ ਰਸਤੇ ਖੋਲ੍ਹੇ। ਪਰ ਮੈਂ ਕਹਿੰਦੀ ਹਾਂ ਇੱਕ ਰਸਤਾ ਬੰਦ ਕਰ ਦੇ ਕਿ ਬਾਹਰ ਨਾ ਜਾਣ ਸਾਡੇ ਬੱਚੇ, ਸਾਡੇ ਬੱਚੇ ਪੰਜਾਬ 'ਚ ਹੀ ਰਹਿ ਕੇ ਤਰੱਕੀਆਂ ਕਰਨ।